ਪ੍ਰਭਾਵਿਤ ਹੋਏ ਹੋ ਜਿਹੜੇ ਕਮੈਂਟਰ ਬੋਲ ਬੋਲਦੇ ਨੇ, ਇਹਦਾ ਮਤਲਬ ਕਿ ਉਹ ਵੀ ਪਲੇਅਰਾਂ ਨੂੰ ਪਲੇਅਰ ਬਣਾ ਸਕਦੇ ਨੇ। ਇਹਦਾ ਮਤਲਬ ਫਿਰ ਇਹ ਆ ਤੁਹਾਨੂੰ ਪਲੇਅਰ ਉਹਨਾਂ ਨੇ ਬਣਾਇਆ ਫਿਰ ਖਿੱਚ
ਭਾਜੀ, ਮੈਂ ਤੁਹਾਨੂੰ ਦੱਸਦਾ ਜੀ, ਆਪਾਂ ਕਹਿ ਦਿੰਦੇ ਆ ਪੰਜੇ ਉਂਗਲ- ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਕਹਿ ਦਿੰਦੇ ਨੇ ਕੌਡੀ ਡਰੱਗ ਆ, ਫਲਾਣਾ ਫਲਾਣਾ। ਮੈਂ ਕਹਿੰਦਾ ਜੀ ਮੇਰਾ ਜਦੋਂ ਮਰਜ਼ੀ ਟੈਸਟ ਕਰਾਓ।
ਵਾਹ ਜੀ ਵਾਹ, ਕਿਆ ਪ੍ਰਾਊਡ ਕਰਦੇ ਤੁਹਾਡੇ ਤੇ।
ਠੀਕ ਆ ਜੀ, ਮੌਕੇ ਤੇ ਮੌਕੇ ਤੇ ਜਦੋਂ ਮਰਜ਼ੀ ਕਰਾਓ, ਜਦੋਂ ਜਦੋਂ ਜੀ ਕਰਦਾ, ਜਿਹੜਾ ਮੈਨੂੰ ਮਰਜ਼ੀ ਫੜ ਕੇ ਲੈ ਕੇ ਜਾਵੇ।
ਹੂੰ
ਠੀਕ ਨਹੀਂ ਜੀ ਗੱਲ? ਤੇ ਮੈਨੂੰ ਕਮੈਂਟਰਾਂ ਦਾ ਇੰਨਾ ਕੁ ਜਨੂਨ ਹੋ ਜਾਂਦਾ ਤੇ ਇੱਕ ਵਾਰੀ ਬੋਲਣ ਸੀ ਜਿਹਦਾ ਮ- ਮੇਰੀ ਜਿੱਤ ਹਾਰ ਵਾਲੀ ਕਬੱਡੀ ਸੀਗੀ ਅ ਸਰੀ ਟੂਰਨਾਮੈਂਟ ਬੈਲ ਸੈਂਟਰ, ਜਦੋਂ ਉਹਨੇ ਮੈਨੂੰ ਕੈਂਚੀ ਪਾਈ ਸੀ, ਜਦੋਂ ਮੈਨੂੰ ਇੱਕ ਇੱਕ ਤਰ੍ਹਾਂ ਮੈਂ ਖੜ ਗਿਆ ਸੀਗਾ।
ਹਾਂ। ਨਿਕਲਿਆ ਤੁਸੀਂ last ਐਗਜ਼ੈਕਟਲੀ।
ਜਦੋਂ ਉਹਨਾਂ ਨੇ ਨਾਂ ਲਿਆ ਇੱਕ ਵਾਰੀ ਹਨਾ, ਇੱਕ ਜਨੂਨ ਜਿਹਾ ਭਰਦੇ ਆ, ਫਿਰ ਐਂ ਹੁੰਦਾ ਹੁੰਦਾ ਦਰਸ਼ਕ ਬੈਠੇ ਨੇ, ਡਬਲ ਜ਼ੋਰ ਤੇ ਮੈਂ ਝੂਟੇ ਮਾਰੀ ਉਹਦੇ ਪੱਟੇ, ਜਿੱਤ ਹਾਰ ਵਾਲੀ ਕਬੱਡੀ ਸੀ ਤੇ ਹਾਂਜੀ।
ਕਿਆ ਬਾਤ। ਫਿਰ ਬੰਦਾ ਡਬਲ ਜ਼ੋਰ ਮਾਰਦਾ। ਕਿਆ ਬਾਤ। ਤੁਸੀਂ ਉਦੋਂ ਛੁੱਟ ਕੇ ਆਏ ਹੋ, ਲਾਸਟ ਰੇਡ ਤੇ ਤੁਸੀਂ ਜਿੱਤੇ ਹੋ ਅੱਧੇ ਨੰਬਰ ਤੇ।
ਹਾਂਜੀ ਕਮੈਂਟਰਾਂ ਦਾ ਬਹੁਤ ਵੱਡਾ ਸ- ਸਹਿਯੋਗ ਹੈ ਜੀ ਕਹਿ ਦਈਏ।
ਕਿਆ ਬਾਤ।
ਹਾਂਜੀ।
ਅੱਛਾ, ਕਮੈਂਟਰੀ ਜਿੰਨੇ ਵੀ ਕਮੈਂਟੇਟਰ ਕਰਦੇ ਨੇ ਉਹਨਾਂ ਨੂੰ ਵੀ ਸਲੂਟ ਹੈ ਜੀ, ਕਿਉਂਕਿ ਤੁਹਾਡੀ ਕਮੈਂਟਰੀ ਸੁਣ ਕੇ ਜਸ਼ਨ ਨੇ ਕਬੱਡੀ ਦੇ ਵਿੱਚ ਐਂਟਰੀ ਮਾਰੀ ਔਰ ਅੱਜ ਵੀ ਉਹ ਕਹਿੰਦੇ ਨੇ ਵੀ ਕਮੈਂਟਰਾਂ ਦੇ ਜਿਹੜੇ ਬੋਲ ਨੇ ਉਹ ਪਲੇਅਰਾਂ ਨੂੰ ਜੋਸ਼ ਜਿਹੜਾ ਆ ਉਹ ਭਰਦੇ ਨੇ। ਅੱਛਾ, ਸ- ਅਹ ਕਈ ਕਮੈਂਟਰ ਬਹੁਤ ਠੰਡੀ ਜਿਹੀ ਕਮੈਂਟਰੀ ਕਰਦੇ ਨੇ, ਠੰਡਾ ਕਰਦੇ ਨੇ ਮੈਚ ਨੂੰ।
ਹਾਂਜੀ।
ਔਰ ਪਹਿਲਾਂ ਵੀ ਮੈਂ ਜਿਵੇਂ ਕਈ ਕਮੈਂਟੇਟਰਸ ਨਾਲ ਗੱਲਬਾਤ ਕਰਦਾ ਰਹਿੰਦਾ ਆਪਣੀ ਇੰਟਰਵਿਊ ਦੇ ਵਿੱਚ, ਉਹ ਕਹਿੰਦੇ ਵੀ ਅਸੀਂ ਬੋਲ ਉਹੋ ਜਿਹਾ ਬੋਲਣੇ ਹੁੰਦੇ ਵੀ ਗਰਮ ਰੱਖੀਏ ਮੈਚ ਨੂੰ।
ਹਾਂਜੀ।
ਸੋ ਇਹਦਾ ਮਤਲਬ ਕਮੈਂਟਰੀ ਦਾ ਬਹੁਤ ਵੱਡਾ ਹੱਥ ਆ ਗੇਮ ਨੂੰ ਗਰਮ ਕਰਨ 'ਚ।
ਬਹੁਤ- ਮੈਂ ਕਿਹਾ ਜੀ ਜੇ ਕਮੈਂਟਰੀ ਨਾ ਹੋਵੇ ਕੋਈ ਸੁਣੇ ਨਾ ਜੀ। ਖੇਡੇ ਦੇ ਖੇਡੋ ਜ਼ਰੂਰ, ਪਰ ਦਰਸ਼ਕ ਵੀ ਆਪਦੀਆਂ ਗੱਲਾਂ ਬਾਤਾਂ ਕਰ ਧਿਆਨ ਦੇ ਲੈਂਦੇ ਨੇ ਹਨਾ, ਪਰ ਜਦੋਂ ਕਮੈਂਟਰੀ ਹੁੰਦੀ, ਜਦੋਂ ਕਹਿੰਦੇ ਆ ਨਾ ਫਲਾਣੇ ਦਾ ਪੋਤਾ ਆ ਗਿਆ, ਤੇ ਅਗਲੇ ਦੇ ਇੱਕ ਜਿਹੜੇ ਪੁਰਾਣੇ ਬੁੜੇ ਬੈਠੇ ਹੁੰਦੇ ਨੇ ਹਨਾ, ਉਹ ਕਿਹਨਾਂ ਦੇਖਦੇ ਨੇ ਕਿ ਹਾਂ ਵੀ ਫਲਾਣੇ ਦਾ ਪੋਤਾ ਵਾ, ਅੱਛਾ ਆਹ ਪੋਤਾ ਵਾ, ਕਿ ਇਹਨਾਂ ਨੇ ਯਾਨੀ ਕਿ ਕਬੱਡੀ ਨਾਲ ਜੁੜੇ ਹੋਏ ਨੇ ਕਿ ਛੱਡ ਗਏ। ਉਹ ਚੀਜ਼ ਵਧੀਆ ਫਿਰ ਪਿੱਛੇ ਪਿਛੋਕੜ ਚ ਅ, ਦ- ਦੱਸਦੇ ਨੇ। ਸਭ ਨਾਲੋਂ ਵੱਡੀ ਇਹ ਗੱਲ ਆ, ਠੀਕ ਨਹੀਂ ਗੱਲ?
ਅੱਛਾ, ਜਿਹੜਾ ਤੁਹਾਡਾ ਪਰਿਵਾਰ ਆ ਪਿੱਛੇ ਖੇਤੀਬਾੜੀ ਕਰਦੇ ਹੋ ਕਿ ਕੀ ਕਾਰੋਬਾਰ ਹੈ?
ਆਪਣਾ ਤਾਂ ਜੀ ਭਲਵਾਨੀ ਹੈ ਜੀ।
ਵਾਹ ਜੀ ਵਾਹ।
ਚੌਵੀ ਘੰਟੇ, ਹਾਂਜੀ, ਫੁੱਲ ਟਾਈਮ, ਜਦੋਂ ਮਰਜ਼ੀ ਸਵੇਰੇ, ਯਾਨੀ ਕਿ ਸਵੇਰੇ ਵੀ ਛਿੱਤਰ ਨੇ, ਸ਼ਾਮ ਨੂੰ ਵੀ ਛਿੱਤਰ ਹੀ ਨੇ ਜੀ। ਉੱਠਦੇ ਸਾਰ।
ਅੱਛਾ, ਤੁਹਾਡੇ ਫਾਦਰ ਸਾਹਿਬ ਵੀ ਸਪੋਰਟਸ 'ਚ ਰਹੇ ਨੇ?
ਹਾਂਜੀ, ਸਪੋਰਟ 'ਚ ਰਹੇ ਨੇ ਤੇ ਬਾਅਦ ਚੋਂ ਉਹਨਾਂ ਨੇ ਛੱਡਤੀ ਸੀਗੀ। ਮੇਰੇ ਜਾਣੀ ਕਿ ਦਾਦਾ ਜੀ ਹੁਣੇ ਨੇ ਤੇ ਮੇਰੇ ਮਾਸੜ ਜੀ ਆ, ਠੀਕ ਆ। ਫਿਰ ਮੇਰੇ ਹੁਣ ਭਰਾ ਲੱਗਿਆ ਹੋਇਆ ਹਰਮਨ, ਹਰਵਿੰਦਰ ਆਲਮਗੀਰ।
ਅੱਛਾ ਜੀ।
ਹਨਾ ਜੀ, ਤੇ ਬਸ ਹੁਣ ਰੂਬਲ ਆ ਭਰਾ ਮੇਰੇ, ਘਰੇ ਇਕੱਠੇ ਹੁੰਦੇ ਆ ਅਸੀਂ, ਖੰਨੇ ਵਾਲਾ ਰੂਬਲ ਜਿਹਨੂੰ ਕਹਿੰਦੇ ਜੀ।
ਬਹੁਤ ਨਾਮ ਉਹਨਾਂ ਦਾ ਵੀ।
ਬਸ ਉਹ ਇਕੱਠੇ ਹੀ ਹੁੰਦੇ ਆ, ਜੋ ਉਹਨੇ ਕਹਤਾ ਮਨਜ਼ੂਰ ਆ, ਜੋ ਮੈਂ ਇਹਨੂੰ ਕਹਤਾ ਉਹ ਮਨਜ਼ੂਰ ਆ, ਬਸ ਇੱਕ ਹੀ ਗੱਲ ਹੈ ਜੀ।
ਅੱਛਾ, ਤੁਹਾਡਾ ਸ਼ੌਂਕ ਸੀਗਾ ਕਬੱਡੀ ਖੇਡਣੀ, ਕਬੱਡੀ ਦੇ ਵਿੱਚ ਤੁਸੀਂ ਹੁਣ ਬਹੁਤ ਵਧੀਆ ਆਪਣਾ ਨਾਮ ਵੀ ਬਣਾ ਲਿਆ।
ਹਾਂਜੀ।
ਪ੍ਰੈਕਟਿਸ ਕਿਹੋ ਜੀ ਕਰਦੇ ਹੋ ਕਬੱਡੀ?
ਪ੍ਰੈਕਟਿਸ ਜੀ ਕਬੱਡੀ ਗੱਲ ਤਾਂ ਇੱਕ ਦਿਨ ਨਹੀਂ ਕੀਤੀ ਜੀ, ਆਪਾਂ ਐਵੇਂ ਹੀ ਕਹਿ ਦਈਏ। ਮੈਨੂੰ ਸਾਰੇ ਕਹਿੰਦੇ ਰਹਿੰਦੇ ਨੇ, ਮੇਰਾ ਪੂਰੀ ਉਹਨਾਂ ਨਾਲ ਸਾਰਿਆਂ ਨਾਲ ਪਿਆਰ ਆ ਜੀ, ਜਿੰਨੇ ਵੀ ਪਲੇਅਰ ਨੇ। ਮੈਨੂੰ ਕਹਿੰਦੇ ਤੂੰ ਮਿਹਨਤ ਨਹੀਂ ਕਰਦਾ, ਮੈਂ ਕਬੱਡੀ ਦਾ ਹੀ ਟੱਕਾ ਨਹੀਂ ਤੋੜਦਾ ਹੈਗਾ, ਪਰ ਮੈਂ ਭਲਵਾਨੀ ਵਾਲੇ ਜ਼ੋਰ ਕਰਦਾ ਵਾਂ।
ਕੀ ਬਾਤ।
ਤੇ ਜ਼ੋਰਾਂ ਤੋਂ ਬਿਨਾਂ ਜੀ ਕੁਝ ਨਹੀਂ ਹੈਗਾ, ਜ਼ੋਰ ਤੇ ਆਪਦੀ ਰਨਿੰਗ, ਹੋਰ ਕੁਝ ਵੀ ਨਹੀਂ ਕਰਦਾ।
ਅੱਛਾ, ਕਬੱਡੀ ਦੀ ਜਿਹੜੀ ਟੈਕਨੀਕ ਆ ਹੱਥ
ਰੈਸਲਿੰਗ 'ਚ ਜੀ, ਰੈਸਲਿੰਗ ਵੀ ਰੈਸਲਿੰਗ ਇਹ ਚੀਜ਼ ਆ, ਉਹਦੇ ਵਿੱਚ ਤੀਹ ਸੈਕਿੰਡ ਦੇ ਵਿੱਚ ਐ ਨਹੀਂ ਪਤਾ ਕਿੰਨੇ ਕੁ ਦਾਅ ਪਾਈ ਜਾਂਦੇ ਨੇ।
ਐਗਜ਼ੈਕਟਲੀ ਬਾਈ।
ਠੀਕ ਨਹੀਂ ਗੱਲ? ਉਹੀ ਕਬੱਡੀ ਆ। ਕਬੱਡੀ ਹੁਣ ਜੇ ਮੈਟ ਤੇ ਕਰਦੇ ਹੋ ਉਹ 'ਚ ਤੀਹ ਸੈਕਿੰਡ ਨੇ, ਜੇ ਮਿੱਟੀ ਤੇ ਕਰਦੇ ਆ ਤੀਹ ਮਿੰਟ ਖੜੇ ਰਹਿੰਦੇ ਆ, ਤੀਹ ਮਿੰਟ 'ਚ ਕੁਛ ਨਾ ਕੁਛ ਕਰਨਾ ਵਾ। ਇਹਦੇ ਵਿੱਚ ਮੈਚ ਆ ਚਾਲੀ ਮਿੰਟ ਦਾ, ਹਰੇਕ ਤੀਹ ਸਕਿੰਟ ਦੇ ਵਿੱਚ ਇੰਟਰਸਟ ਆ ਲੋਕਾਂ ਦਾ ਵੀ ਤੇ ਪਲੇਅਰ ਨੂੰ ਵੀ ਐ ਨਹੀਂ ਪਤਾ ਲੱਗਣਾ ਤੇ ਤੀਹ ਸੈਕਿੰਡ ਦੇ ਵਿੱਚ ਹੋਣਾ ਕੀ ਹੈ ਤੁਹਾਡੇ ਨਾਲ।
ਬਿਲਕੁਲ ਸਹੀ।
ਹਾਂਜੀ।
ਸੋ ਹੱਥ ਹੁੱਥ ਲਾਉਣੇ ਤੁਹਾਨੂੰ ਫਿਰ ਸਿੱਖੇ ਕਿਤੋਂ ਕਿ ਨਹੀਂ, ਫਿਰ ਆਪ ਹੀ ਆ ਗਏ?
ਆਪ ਹੀ ਜੀ ਹੋ ਗਿਆ ਸਾਰਾ ਕੁਝ।
ਕਿਆ ਬਾਤ।
ਪਹਿਲਾਂ ਮੈਚ ਖੇਡਦਾ ਸੀ ਘਲੋਟੀ 'ਚ, ਤੇ ਘਲੋਟੀ 'ਚ ਖੇਡਦਾ ਖੇਡਦਾ ਯਾਨੀ ਕਿ ਮਹੀਨਾ ਦੋ ਕੁ ਮਹੀਨੇ ਖੇਡਿਆ ਵਾਂ, ਤੇ ਅ, ਸਤਾਰਾਂ ਦੇ ਐਂਡ ਦੇ ਵਿੱਚ ਮੈਂ ਖੇਡਣ ਲੱਗਿਆ ਵਾਂ ਦਸੰਬਰ 'ਚ, ਤੇ ਅਠਾਰਾਂ ਦੇ ਵਿੱਚ ਫਰਵਰੀ ਦੇ ਵਿੱਚ ਮੈਂ ਪਹਿਲਾ ਮੋਟਰਸਾਈਕਲ ਜਿੱਤ ਗਿਆ ਸੀਗਾ।
ਵਾਹ ਜੀ ਵਾਹ, ਕਿਆ ਬਾਤ।
ਤੇ ਫਿਰ ਉਸ ਤੋਂ ਬਾਅਦ ਦੋ ਮੋਟਰਸਾਈਕਲ ਜਿੱਤੇ, ਤੇ ਉਸ ਤੋਂ ਬਾਅਦ ਮੇਰਾ ਨਾਂ ਹੋਇਆ ਨਹੀਂ ਸੀਗਾ। ਉਸ ਤੋਂ ਬਾਅਦ ਮੇਰਾ ਮੈਚ ਲੱਗਿਆ ਅ, ਮੱਲੇ ਪਿੰਡ ਮੱਲਿਆਣੇ, ਉਹਦੇ ਉਹਦੇ ਨਾਲ ਦੋਦੇ ਨਾਲ ਖੁਸ਼ੀ ਉਹਨੇ ਖੇਡਦੇ ਸੀ ਭਰਾ ਆਪਣਾ ਵੱਡਾ, ਤੇ ਉਹਨਾਂ ਨਾਲ ਮੈਚ ਲੱਗਿਆ, ਤੇ ਜਾਣੀ ਕਿ ਉੱਥੋਂ ਸ਼ੋਅ ਇੰਨਾ ਹੋ ਗਿਆ ਜੀ, ਮੈਂ ਗੱਲਾਂ ਹੀ ਛੱਡ ਦੋ, ਸਾਰੇ ਪਤਾ ਲੱਗ ਗਿਆ ਸੀਗਾ ਜੀ ਉਦੋਂ।
ਜੀ। ਅੱਛਾ। ਬਹੁਤ ਵਧੀਆ ਨਾਂ ਤੁਹਾਡਾ ਉੱਥੇ ਬਣਨਾ ਸ਼ੁਰੂ ਹੋਇਆ ਵੱਡੇ ਮੈਚਾਂ 'ਚ।
ਹਾਂਜੀ, ਹਾਂਜੀ।
ਕੈਨੇਡਾ ਦਾ ਕਿਵੇਂ ਗੇੜਾ ਵੱਜ ਗਿਆ? ਕੈਨੇਡਾ ਦਾ ਕਨੈਕਸ਼ਨ ਤੁਹਾਡੇ ਕਿਹਦੇ ਨਾਲ ਜੁੜੇ ਵੀ ਕੈਨੇਡਾ ਦਾ ਵੀਜ਼ਾ ਲੈਣਾ ਤੁਹਾਨੂੰ ਆਸ ਵੀ ਲੱਗ ਜੂਗਾ ਵੀਜ਼ਾ?
ਆਹ ਮੈਂ ਹੀ ਦੱਸਦਾ ਜੀ, ਕੈਨੇਡਾ ਦੀ ਸਭ ਤੋਂ ਵੱਡਾ ਸਹਿਯੋਗ ਹੈ ਜੀ ਮੇਰਾ, ਮੇਰੇ ਨਾਲ ਪਲੇਅਰ ਜੁੜੇ ਹੋਏ ਨੇ ਜੀ। ਜ਼ਿੰਦਗੀ ਦੇ ਵਿੱਚ ਭਰਾ ਵੀ ਕਮਾਉਣੇ ਜ਼ਰੂਰੀ ਨੇ, ਹਨਾ ਜੀ।
ਕੋਈ ਸ਼ੱਕ
ਮੇਰੀ ਸਪੋਰਟ ਕਰਦਾ ਜੀ ਗੱਗੀ ਖੀਰਾਂ ਵਾਲੀ ਆ, ਤੇ ਨਾਲ ਨਿੰਦੀ ਬੇਨੜਾ, ਕੇਸੀ ਵਰਲਡ ਵਾਲਾ ਤੇ ਲਾਲੀ ਕੋਚ ਆ।
ਵਾਹ ਜੀ। ਹੂੰ। ਕਿਆ ਬਾਤ।
ਹਾਂਜੀ, ਤੇ ਜਾਣੀ ਕਿ ਮੈਨੂੰ ਫੁੱਲ ਸਪੋਰਟ ਕਰਦੇ ਨੇ ਇਹ।
ਬਹੁਤ ਵਧੀਆ। ਤੁਹਾਡੇ ਆਲੇ ਦੁਆਲੇ ਜਿਹੜੇ ਤੁਹਾਡੇ ਪਿਆਰ ਵਾਲੇ ਨੇ, ਜ਼ਿਆਦਾ ਵਧੀਆ ਇਨਸਾਨ।
ਗੱਗੀ ਤਾਂ।